ਦੇਖੋ ਸਭ ਤੋਂ ਪਹਿਲਾਂ ਤਾਂ ਅੱਜ ਸਾਡੀ ਜਿਹੜੀ ਐਪਲੀਕੇਸ਼ਨ ਅਲਾਉ ਹੋਈ ਹੈ ਉਹ ਹੈ ਕਿ ਵਿਕਰਮ ਮਜੀਠੀਆ ਸਾਹਿਬ ਨੂੰ ਜਦੋਂ ਅਰੈਸਟ ਕੀਤਾ ਇੱਕ ਮੈਂਡੇਟਰੀ ਰਿਕੁਆਇਰਮੈਂਟ ਹੁੰਦੀ ਹੈ ਕਿ ਗਰਾਉਂਡਸ ਆਫ ਅਰੈਸਟ ਦੇਣ ਦੇ ਉਹ ਗਰਾਉਂਡ ਆਫ ਅਰੈਸਟ ਉਦੋਂ ਨਹੀਂ ਦਿੱਤੇ ਗਏ ਸੀ ਤੇ ਅੱਜ ਕੋਰਟ ਨੇ ਸਾਡੀ ਐਪਲੀਕੇਸ਼ਨ ਲੋਅ ਕਰਦੀ ਹੈ ਉਹ ਗਰਾਉਂਡ ਆਫ ਅਰੈਸਟ ਸਾਨੂੰ ਅੱਜ ਮਿਲ ਗਏ ਔਰ ਦੂਸਰੀ ਜਿਹੜੀ ਐਪਲੀਕੇਸ਼ਨ ਹੈ ਵਿਕਰਮ ਮਜੀਠੀਆ ਸਾਹਿਬ ਦੀ ਬੈਰਕ ਨੂੰ ਲੈ ਕੇ ਕਿਉਂਕਿ ਜੋ ਜੇਲ ਮੈਨੂਅਲ ਕਹਿੰਦਾ ਹੈ ਕਿਉਂਕਿ ਇੱਕ ਹਾਈ ਰਿਸਕ ਉਹ ਪ੍ਰੈਜ਼ਨਰ ਨੇ ਸਰਕਾਰ ਖੁਦ ਕਹਿੰਦੀ ਹੈ ਕਿਉਂਕਿ ਜਿਸ ਦਿਨ ਕੋਰਟ 'ਚ ਵੀ ਪੇਸ਼ ਕਰਦੇ ਨੇ ਪੱਤਰਕਾਰਾਂ ਦੇ ਨਾਲ ਧੱਕਾ ਮੁਕੀ ਜਿਸ ਤਰੀਕੇ ਦੀ ਕੀਤੀ ਜਾਂਦੀ ਹੈ ਮੋਬਾਈਲ ਤੱਕ ਖੋਏ ਜਾਂਦੇ ਨੇ ਔਰ ਕੱਲ ਤਾਂ ਕੋਰਟ ਦੇ ਵਿੱਚ ਇੱਕ ਨਵੀਂ ਚੀਜ਼ ਵੀ ਸਾਹਮਣੇ ਆਈ ਹੈ ਜਿਹੜੀ ਕਿ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਕਿਸ ਤਰੀਕੇ ਕੁਝ ਬੰਦਿਆਂ ਨੂੰ ਚਿੱਟੇ ਕੁਰਤੇ ਪਜਾਮੇ ਤੇ ਨੀਲੀਆਂ ਪੱਗਾਂ ਬਣਾ ਕੇ ਅਕਾਲੀ ਦਲ ਦੇ ਬੰਦੇ ਬਣਾ ਕੇ ਦਿਖਾਇਆ ਜਾ ਰਿਹਾ ਹੈ ਤੇ ਜਿਹੜੇ ਬੰਦੇ ਕੌਣ ਨੇ ਸਾਰੇ ਪੰਜਾਬ ਪੁਲਿਸ ਦੇ ਨੇ ਸੋ ਇਹ ਕੀ ਸ਼ਰਾਰਤ ਹੈ ਕਿ ਕੱਲ ਉਹਨੇ ਕੋਈ ਐਸੀ ਅਨਸੁਖਾਵੀ ਘਟਨਾ ਹੋ ਜੇ ਪੰਜਾਬ ਪੁਲਿਸ ਕੀ ਕਹੂਗੀ ਕਿ ਜੀ ਇਹ ਕਾਲੀ ਜਲ ਦੇ ਬੰਦੇ ਕਰਕੇ ਸੋ ਜਿਹੜੀ ਬੈਰਕ ਚੇਂਜ ਦੀ ਐਪਲੀਕੇਸ਼ਨ ਹੈ ਜੋ ਜੇਲ ਮੈਨੂਅਲ ਕਹਿੰਦਾ ਹੈ ਕਿ 오ਰੇਂਜ ਕੈਟਾਗਰੀ ਦਾ ਜਿਹੜਾ ਪ੍ਰਿਜ਼ਨਰ ਹੈ ਉਹਨੂੰ ਅੱਡ ਪੈਰਕ ਦੇ ਵਿੱਚ ਰੱਖਿਆ ਜਾਵੇ ਉਹਦੇ ਲਈ ਅੱਜ ਕੋਰਟ ਨੇ ਡੀਜੀਪੀ ਪ੍ਰੈਜ਼ੈਂਸ ਨੂੰ ਹੁਕਮ ਕੀਤੇ ਨੇ ਕਿ 2 ਦਿਨ ਦੇ ਅੰਦਰ ਅੰਦਰ 25 ਤਰੀਕ ਨੂੰ ਉਹ ਕੋਰਟ ਨੂੰ ਇੱਕ ਰਿਟਨ ਰਿਪੋਰਟ ਸਬਮਿਟ ਕਰਨਗੇ ਕਿ ਕੀ ਪੰਜਾਬ ਪ੍ਰਿਜ਼ਨ ਡਿਪਾਰਟਮੈਂਟ ਜੇਲ ਮੈਨੂਅਲ ਫਾਲੋ ਕਰ ਰਿਹਾ ਹੈ ਕੀ ਜੇਲ ਮੈਨੂਅਲ ਦੇ ਮੁਤਾਬਕ ਜੋ ਇੱਕ orange category inmate ਜਿਹਨੂੰ ਸਿਕਿਉਰਿਟੀ ਥ੍ਰੈਟ ਹੈ ਜਿਹਨੂੰ ਸਟੇਟ ਆਪ ਕਹਿੰਦੀ ਹੈ ਕਿ ਬਹੁਤ ਜ਼ਿਆਦਾ ਖਤਰਾ ਹੈ ਤਾਂ ਹੀ ਚੋਰਾਂ ਵਾਂਗੂ ਲੁਕਾ ਕੇ ਲੈ ਕੇ ਆਉਂਦੇ ਨੇ ਤਾਂ ਹੀ ਅਦਾਲਤਾਂ ਤੇ ਪਰਦੇ ਪਾਰੇ ਨੇ ਤਾਂ ਹੀ ਕੇਨ ਦੇ ਪਿੱਛੇ ਛੁਪਾਉਂਦੇ ਨੇ ਸੋ ਅੱਜ ਕੋਰਟ ਨੇ ਬੜਾ ਕਲੀਅਰ ਕੀਤਾ ਕਿ ਡੀਜੀਪੀ ਪ੍ਰੈਜ਼ੈਂਸ 2 ਦਿਨ ਦੇ ਅੰਦਰ ਕੋਰਟ ਨੂੰ ਖੁਦ ਇੱਕ ਰਿਪੋਰਟ ਸਬਮਿਟ ਕਰਨਗੇ ਜਿਸ ਦੇ ਚ ਦੱਸਣਗੇ ਕਿ ਕੀ ਜੇਲ ਮੈਨੂਅਲ ਨੂੰ ਪੰਜਾਬ ਪ੍ਰिजन ਡਿਪਾਰਟਮੈਂਟ ਫਾਲੋ ਕਰ ਰਿਹਾ ਔਰ ਤੀਸਰਾ ਤੇ ਸਭ ਤੋਂ ਮੇਨ ਹੈ ਜਿਹੜਾ ਅੱਜ ਵਿਕਰਮ ਜੀਠਿਆ ਸਾਹਿਬ ਦੀ ਬੇਲ ਐਪਲੀਕੇਸ਼ਨ ਦੇ ਵਿੱਚ ਵੀ ਸਟੇਟ ਨੂੰ ਨੋਟਿਸ ਹੋਇਆ ਸੀ। ਔਰ ਕਮਾਲ ਦੀ ਗੱਲ ਦੇਖੋ ਕਿ ਜਿਹੜੇ ਕਹਿੰਦੇ ਸੀ ਅਸੀਂ ਬੜੇ ਪੱਕੇ ਤਰੀਕਾ ਪਰਚਾ ਦਿੱਤਾ ਸਾਡੇ ਕੋਲ ਸਬੂਤ ਬਹੁਤ ਨੇ ਅੱਜ ਕਹਿੰਦੇ ਜੀ ਸਾਨੂੰ ਹੋਰ ਸਮਾਂ ਦੇ ਦਿਓ ਸਾਡੇ ਤੋਂ ਹਲੇ ਰਿਪਲਾਈ ਨਹੀਂ ਬਣਿਆ। ਔਰ ਇਹ ਲੋਕ ਸੁਪਰੀਮ ਕੋਰਟ ਤੱਕ ਜਾਏ ਨੇ। ਸੁਪਰੀਮ ਕੋਰਟ ਤੱਕ ਆਈ ਸਾਰੀਆਂ ਗੱਲਾਂ ਐਫੀਡੇਵਿਟ ਤੇ ਕਹਿ ਕੇ ਆਏ ਨੇ। ਉਹ ਐਫੀਡੇਵਿਟ ਇਹਨਾਂ ਦਾ ਰਿਜੈਕਟ ਹੋਇਆ ਤੇ ਅੱਜ ਕੋਰਟ ਦੇ ਵਿੱਚ ਫੇਰ ਆ ਕੇ ਕਿ ਜੀ ਹੱਕ ਇੱਕ ਆਫਾ ਹੋਰ ਦੇ ਦਿਓ ਅਸੀਂ ਇਹ ਸਾਰੀ ਚੀਜ਼ ਨੂੰ ਨਿਖਤੀ ਕੋਰਟ ਕੋਲੇ ਫਾਈਲ ਕਰਨਾ ਜਿਹਨੂੰ ਅਸੀਂ اپੋਸ ਕੀਤਾ ਕਿਉਂਕਿ ਪਹਿਲੀ ਇੱਕ ਹਫਤਾ ਕਿਸੇ ਵੀ ਲਿਬਰਟੀ ਹੱਡ ਸਟੇ ਕਰ ਕੋਈ ਮਜ਼ਾਕ ਦੀ ਗੱਲ ਨਹੀਂ ਇਹ ਕੋਈ ਪੰਜਾਬ ਦੇ ਮੁੱਖ ਮੰਤਰੀ ਦੀ ਇੱਛਾ ਸ਼ਕਤੀ ਨਹੀਂ ਕਿ ਜਿਹਨੂੰ ਮਰਜ਼ੀ ਜਦੋਂ ਮਰਜ਼ੀ ਅੰਦਰ ਕਰ ਦੇਣ ਤੇ ਜਿੰਨੀ ਦੇਰ ਚਾਹਣ ਅੰਦਰ ਰੱਖ ਲੈਣ ਸੋ ਕੋਰਟ ਨੇ ਸਿਰਫ ਤੇ ਸਿਰਫ ਇਹਨਾਂ ਨੂੰ ਹੁਣ 2 ਦਿਨ ਦਾ ਸਮਾਂ ਹੋਰ ਦਿੱਤਾ ਆਪਣਾ ਰਿਪਲਾਈ ਫਾਈਲ ਕਰਨ ਦੇ ਲਈ ਹੁਣ 25 ਤਰੀਕ ਇਸ ਕੇਸ ਦੇ ਵਿੱਚ ਨਿਰਤਾਰਤ ਹੋਈ ਹੈ ਤੇ 25 ਨੂੰ ਇਹਨਾਂ ਨੇ ਰਿਪਲਾਈ ਕੋਰਟ ਦੇ ਵਿੱਚ ਵੀ ਦੇਣਾ ਤੇ 25 ਤੋਂ ਪਹਿਲਾਂ ਇਹਨਾਂ ਨੇ ਸਾਨੂੰ ਡਿਫੈਂਸ ਕਾਉਂਸਲズ ਨੂੰ ਵੀ ਉਹ ਜਿਹੜਾ ਰਿਪਲਾਈ ਦੀ ਕਾਪੀ ਦੇਣੀ ਹੈ ਤੇ 25 ਤਰੀਕ ਨੂੰ ਹੁਣ ਵਿਕਰਮ ਮਜੀਠੀਆ ਸਾਹਿਬ ਦੀ ਬੇਲ ਤੇ ਬਹਿਸ ਹੋਣੀ ਹੈ ਪਰ ਅੱਜ ਇੱਕ ਚੀਜ਼ ਬੜੀ ਕਲੀਅਰ ਹੈ ਕਿ ਹੁਣ ਕੋਟਾਂ ਤੋਂ ਵੀ ਭੱਜਣਾ ਸ਼ੁਰੂ ਹੋ ਗਏ ਤੁਸੀਂ ਦੇਖੋ ਵੀ ਜਿੱਥੇ ਖੜ ਕੇ ਜਵਾਬ ਦੇਣਾ ਹੈ ਉੱਥੇ ਸਮਾਂ ਮੰਗਦੇ ਨੇ মিডিਆ ਚ ਆ ਕੇ ਪਹਿਲੇ ਦਿਨੋਂ ਝੂਠ ਬੁਲਾਉਣ ਤੇ ਲੱਗੇ ਸੀ ਕਿ ਜੀ 29 ਮੋਬਾਈਲ ਲੱਗ ਗਿਆ ਜੀ 141 ਕਰੋੜ ਲੱਗ ਗਿਆ ਜੀ 1000 ਏਕੜ ਲੱਭ ਗਿਆ ਜੀ ਸਾਨੂੰ ਤਾਂ ਜੀ ਪਿਕ 540 ਕਰੋੜ ਦੀ ਕੰਪਨੀ ਲੱਭ ਗਈ ਜੀ ਤੇ ਹੁਣ ਉਹ ਰਿਪਲਾਈ ਫਿਰ ਕਿਉਂ ਬਰਬਾਹ ਟਾਈਮ ਲੈਂਦੇ ਹੋ ਹੁਣ ਦੱਸੋ ਲਿਆ ਕਿ ਕੋਰਟ ਨੂੰ ਤੁਹਾਨੂੰ ਤਾਂ ਸਾਰਾ ਕੁਝ ਹੀ ਲੱਭਿਆ ਸੀ ਤੁਹਾਨੂੰ ਤਾਂ ਸਾਰਾ ਕੁਝ ਹੀ ਤੁਹਾਡੇ ਕੋਲੇ ਸੀ ਹੁਣ ਕੋਰਟ ਤੋਂ ਸਮਾਂ ਮੰਗ ਰਹੇ ਨੇ ਕਿਉਂ ਸਿਰਫ ਤੇ ਸਿਰਫ ਡਿਲੇ ਟੈਕਟਿਕਸ ਹੈ ਜਿਹਨੂੰ ਅੱਜ ਕੋਰਟ ਨੇ ਸਾਨੂੰ ਕਿਹਾ ਕਿ ਨਹੀਂ ਸਿਰਫ 2 ਦਿਨ ਹੁਣ ਇਹਨਾਂ ਨੂੰ ਦਿੱਤੇ ਨੇ ਸਟੇਜ ਨੂੰ ਤੇ ਹੁਣ 25 ਤਰੀਕ ਨੂੰ ਵਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਹੈ ਉਹਦੇ 'ਚ ਬੈਸ ਹੋਈ ਅਸ਼ੋਭਰਾ ਦੀ ਚਾਪੀ ਦੇਖੋ ਜਿਹੜੀ ਚਾਬੀਆਂ ਨੇ ਉਹ ਕੋਰਟ ਦੇ ਵਿੱਚ ਅਸੀਂ ਆਲਰੇਡੀ ਐਪਲੀਕੇਸ਼ਨ ਅਸੀਂ ਵੀ ਲਾਈ ਹੈ ਕਿ ਇਸ ਤਰੀਕੇ ਦੇ ਨਾਲ ਕੀ ਮਿਸ਼ੋਬਰਾ ਜਦੋਂ ਇਹਨਾਂ ਨੇ ਖੁਦ ਖੋਲ ਕੇ ਸਰਚ ਕੀਤਾ ਹੈ ਕੀ ਸਰਚ ਵਾਰੰਟ ਕੀ ਜਿਹੜੇ ਮੰਡੇਟਰੀ ਪ੍ਰੋਵੀਜ਼ਨਸ ਨੇ ਕੀ ਉਹ ਸਾਰੇ ਇਹਨਾਂ ਨੇ ਫਾਲੋ ਕੀਤਾ ਨੇ ਜਿਹਦਾ ਉਹ ਵੀ ਕਨਸੀਡਰੇਸ਼ਨ ਤੇ ਹੁਣ ਦੁਬਾਰਾ ਉਹਦੇ ਚ ਦੋ ਤਰੀਕ ਰੱਖੀ ਗਈ ਅੱਛਾ ਜੀ ਪੱਤਰਕਾਰ ਨੇ ਐਪਲੀਕੇਸ਼ਨ ਲਾਈ ਹੈ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਅੰਦਰ ਬੈਠ ਕੇ ਪ੍ਰੋਸੀਡਿੰਗ ਵੇਖਣ ਦੀ ਉਹ ਤੇ ਤੇ ਮਜੀਠੀਆ ਸਾਹਿਬ ਦੇ ਕਾਉਂਸਲ ਦਾ ਕੀ ਰੁਖ ਹੋਏਗਾ ਕੱਲ ਤੁਸੀਂ ਜਵਾਬ ਦੇਣਾ ਦੇਖੋ ਮੈਂ ਬੜਾ ਸਪਸ਼ਟ ਤੌਰ ਤੇ ਕਹਿਣਾ ਜੀ ਕਿ ਕੀ ਪੰਜਾਬ ਦੇ ਵਿੱਚ ਐਮਰਜੈਂਸੀ ਐਲਾਨ ਦਿੱਤੀ ਗਈ ਹੈ ਪੱਤਰਕਾਰਾਂ ਦੇ ਨਾਲ ਜਿਸ ਤਰੀਕੇ ਦਾ ਸਲੂਕ ਕੀਤਾ ਜਾ ਰਿਹਾ ਉਹ ਸਾਰਿਆਂ ਦੇ ਸਾਹਮਣੇ ਜਿਹੜੀ ਸਰਕਾਰ ਕਿਉਂਕਿ ਮੈਂ ਬਾਰ ਬਾਰ ਕਹਿਣਾ ਕਿ ਜਿਹੜੀ ਸਰਕਾਰ ਕਹਿੰਦੀ ਸੀ ਦੀ ਅਸੀਂ ਤਾਂ ਸਾਰਾ ਕੁਝ ਬੜੇ ਪੱਕੇ ਪੈਰੀ ਕਰ ਰਹੇ ਹਾਂ ਸਾਡੇ ਕੋਲ ਸਬੂਤ ਬਹੁਤ ਹੈ ਉਹ ਸਰਕਾਰ ਹੁਣ ਛੁਪਾਉਣਾ ਕੀ ਚਾਹੁੰਦੀ ਹੈ ਅਦਾਲਤਾਂ ਦੇ ਉੱਤੇ ਪਰਦੇ ਪਾ ਕੇ ਵਕੀਲਾਂ ਤੱਕ ਨੂੰ ਰੋਕਿਆ ਜਾ ਰਿਹਾ ਔਰ ਪਿਛਲੀ ਤਾਰੀਖ ਤੇ ਵਕੀਲਾਂ ਦੇ ਨਾਲ ਵੀ ਮਿਸਬੀਹ ਹੋਇਆ ਜਿਹਦੀ ਅਸੀਂ ਰਿਟਨ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ ਔਰ ਪੱਤਰਕਾਰਾਂ ਦੇ ਨਾਲ ਮੈਂ ਕਹਿੰਦਾ ਕਿ ਪੱਤਰਕਾਰਾਂ ਨੂੰ ਰਾਈਟ ਹੈ ਪੱਤਰਕਾਰਾਂ ਨੂੰ ਕਿਉਂ ਨਹੀਂ ਤੁਸੀਂ ਕੇਸ ਦੀਆਂ ਪ੍ਰोसीਡਿੰਗਸ ਦੇਖਣ ਦਿੰਦੇ ਤੁਸੀਂ ਪੱਤਰਕਾਰਾਂ ਨੂੰ ਕਿਉਂ ਨਹੀਂ ਤੁਸੀਂ ਸਵਾਲ ਜਵਾਬ ਕਰਨ ਦਿੰਦੇ ਇਹ ਸਰਕਾਰ ਅੱਜ ਸਵਾਲ ਜਵਾਬ ਤੋਂ ਭੱਜ ਰਹੀ ਹੈ ਜਿਹਨੂੰ ਅਸੀਂ ਅਪੋਸ ਕਰਦੇ ਮੇਰੇ ਪਾਪੀ ਚ ਲਿਖਿਆ ਹੋਇਆ ਕਿ ਤੁਸੀਂ ਵੀ ਕੰਸੈਂਟ ਦਿੱਤਾ ਹੈ ਕਿ ਨਾ ਬੈਠਣਗੇ ਕੰਫਰੈਸ ਵਿੱਚਲੀ ਕੰਸੀਡਰਡ ਟੂ ਦੀ ਰਿਕੁਐਸਟ ਕਰਦੇ ਇਹ ਇਸ ਤਰੀਕੇ ਦੇ ਨਾਲ ਮੈਂ ਫੇਰ ਦੁਬਾਰਾ ਕਲੀਅਰ ਕਰ ਦਿਆਂ ਕਿ ਡਿਊਰਿੰਗ ਰਿਮਾਂਡ ਸਰਫ ਰਿਮਾਂਡ ਦੇ ਦੌਰਾਨ ਜਦੋਂ ਇਹਨਾਂ ਨੇ ਕੋਰਟ ਦੇ ਵਿੱਚ ਆ ਕੇ ਗੱਲ ਕਹੀ ਕਹੀ ਇਹਨਾਂ ਨੂੰ ਜਾਨ ਦਾ ਬਹੁਤ ਖਤਰਾ ਹੈ ਉਹ ਰਿਮਾਂਡ ਸੀ ਜਿਸ ਦਿਨ ਵਿਕਰਮ ਮਜੀਠੀਆ ਨੂੰ ਪੇਸ਼ ਕਰਨਾ ਹੈ ਅੱਜ ਜਿਹੜੀਆਂ ਪ੍ਰੋਸੀਡਿੰਗ ਚੱਲ ਰਹੀਆਂ ਨੇ ਜਦੋਂ ਆਰਗੂਮੈਂਟ ਹੋ ਰਹੀ ਹੈ ਅੱਜ ਵਿਕਰਮ ਮਜੀਠੀਆ ਨੂੰ ਕੋਰਟ ਦੇ ਵਿੱਚ ਨਹੀਂ ਲਿਆਂਦਾ ਜਾ ਰਿਹਾ ਉਹ ਕੋਰਟ ਪ੍ਰੈਮਿਸਿਸ ਦੇ ਵਿੱਚ ਨਹੀਂ ਹੈਗੇ ਸੋ ਪ੍ਰੈਸ ਨੂੰ ਪੂਰਨ ਤੌਰ ਤੇ ਆਜ਼ਾਦੀ ਹੈ ਕਵਰ ਕਰਨ ਦੀ ਪ੍ਰੈਸ ਨੂੰ ਇਹ ਆਜ਼ਾਦੀ ਸੰਵਿਧਾਨ ਨੇ ਦਿੱਤੀ ਹੈ ਸੋ ਜਿਹੜੀਆਂ ਸਰਕਾਰਾਂ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਰਦੀਆਂ ਨੇ ਮੈਂ ਪ੍ਰੈਸ ਨੂੰ ਵੀ ਅਜੇ ਬੇਨਤੀ ਕਰਦਾ ਕਿ ਸਰਕਾਰਾਂ ਦੇ ਚਿਹਰੇ ਐਕਸਪੋਜ਼ ਕਰਨੇ ਚਾਹੀਦੇ। ਇੱਕ ਕਾਲ ਨੂੰ ਤੁਸੀਂ ਜਵਾਬ ਦੇ ਰਹੇ ਹੋ ਤਾਂ ਐਪਲੀਕੇਸ਼ਨ ਨਾਲ ਤਿਆਰ ਕਰਨ ਲਈ। ਬਿਲਕੁਲ ਅਸੀਂ ਸਭ ਕੁਝ ਰਿਟਨ ਫਾਈਲ ਕਰਾਂਗੇ ਜੀ। ਔਰ ਮੈਂ ਬਹੁਤ ਕਲੈਰਿਟੀ ਨਾਲ ਕਹਿਣਾ ਪ੍ਰੈਸ ਦਾ ਹਮੇਸ਼ਾ ਹੀ ਧੰਨਵਾਦ ਹੈ ਕਿਉਂਕਿ ਜਿੱਥੇ ਲੋਕਤੰਤਰ ਦਾ ਕਤਲ ਹੋ ਰਿਹਾ ਹੈ ਉੱਥੇ ਪ੍ਰੈਸ ਜਿਹੜੀ ਲੋਕਤੰਤਰ ਨੂੰ ਵਿਚਾਰੀ ਹੈ ਉੱਥੇ ਪ੍ਰੈਸ ਜਿਹੜੀ ਆਵਾਜ਼ ਬਣ ਕੇ ਖੜੀ ਹੈ। ਸੋ ਪ੍ਰੈਸ ਦਾ ਪਹਿਲਾਂ ਵੀ ਧੰਨਵਾਦ ਕਰਦੇ ਸੀ ਅੱਜ ਵੀ ਬਹੁਤ ਧੰਨਵਾਦ ਹੈ ਜਿਹੜਾ ਗਰਾਉਂਡ ਆਫ ਅਰੈਸਟ ਦਾ ਜ਼ਿਕਰ ਕੀਤਾ ਉਸ ਦੇ ਵਿੱਚ ਰਿਪਲਾਈ ਉਹਨਾਂ ਨੇ ਫਾਈਲ ਕੀਤਾ ਉਹ 83 ਨੰਬਰ ਤੇ ਸਾਹਮਣੇ ਆਈ ਹੈ ਹਲਕਾ ਕੋਰਟ ਦੇ ਵਿੱਚ ਉਹਨਾਂ ਨੇ ਗਰਾਉਂਡ ਆਫ ਅਰੈਸਟ ਦੀ ਅੱਜ ਕਾਪੀ ਸਪਲਾਈ ਕਰਤੀ ਹੈ ਉਹਨਾਂ ਨੇ ਉਹਨੂੰ ਅਪੋਜ਼ ਨਹੀਂ ਕੀਤਾ ਉਹ ਕਹਿੰਦੇ ਅਸੀਂ ਕਾਪੀ ਦੇ ਦਿੰਦੇ ਹਾਂ ਸੋ ਹੁਣ ਉਹ ਕਾਪੀ ਸਾਨੂੰ ਮਿਲੀ ਹੈ ਉਹ ਚੀਜ਼ ਨੂੰ ਪੜ ਕੇ ਅਸੀਂ ਉਹ ਚ ਆਪਣਾ ਰਿਪਲਾਈ ਫਾਈਲ